ਅਸੀਂ ਔਖੇ ਹੋ ਕੇ ਪਾਲੀ ਸੀ ਤੇ ਅਸੀਂ ਬੀਮੇ ਵੀ ਕਰਾਏ ਸਾਡੀ, ਤਾਂ ਵੀ ਇਹਨਾਂ ਨੇ ਗੱਲ ਨਹੀਂ ਸੁਣੀ। ਜਦੋਂ ਸਾਡੀ ਕੱਲ ਮੈਂਸ ਮੁੱਕੀ, ਅਸੀਂ ਇਹਨਾਂ ਨੂੰ ਫੋਨ ਤੇ ਫੋਨ ਕਰੀ ਗਏ ਮੁਲਾਜ਼ਮਾਂ ਨੂੰ ਵੀ ਸਾਡੀ ਬਈ ਸਾਡੀ ਮੈਂਸ ਮੁੱਕ ਗਈ, ਇਹਦਾ ਆ ਕੇ ਬੀਮਾ ਦੇਖੋ ਕਿਵੇਂ। ਇਹਨਾਂ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ, ਇਹਨਾਂ ਨੇ ਸਾਡੀ ਗੱਲ ਹੀ ਨਹੀਂ ਸੁਣੀ। ਜਦੋਂ ਡਾਕਟਰ ਨੂੰ ਫੋਨ ਲਾਈਏ, ਕਹਿੰਦੇ ਨੇ ਵੀ ਆਥਣੇ ਛੇ ਵਜੇ ਆਵਾਂਗੇ। ਅਸੀਂ ਆਖਿਆ ਸਾਡਾ ਘਰ ਭੀੜਾ, ਸਾਥੋਂ ਮੈਂਸ ਰੱਖੀ ਨਹੀਂ ਜਾਂਦੀ, ਤੇ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਵੀਰਾ। ਜਿੱਦੇ ਸਾਡੇ ਲੋਨ ਕਰਦੇ ਸੀ, ਉਹਦੇ ਕਹਿੰਦੇ ਤੁਹਾਡੇ ਪਸ਼ੂਆਂ ਦਾ ਫੁੱਲ ਬੀਮਾ। ਸਾਡਾ ਪੰਜਾਹ ਹਜ਼ਾਰ ਰੁਪਈਆ ਤਾਂ ਸਾਡਾ ਇਹਨਾਂ ਨੇ ਲੋਨ ਤੋਂ ਪਹਿਲਾਂ ਹੀ ਕੱਟ ਲਿਆ, ਫਿਰ ਸਾਡੇ ਬੀਮੇ ਦੇ ਕੱਟ ਲਏ ਜੀ। ਸਾਨੂੰ ਅੱਜ ਕੁਝ ਵੀ ਨਹੀਂ ਦੇ ਰਹੇ। ਅੱਜ ਸਾਨੂੰ ਵੇਖੋ ਬੈਂਕ ਦੇ ਮੂਹਰੇ ਰੋਲਤੀ। ਸਾਡੀ ਪੁੱਤਾਂ ਵਾਂਗੂ ਮੈਂ ਪਾਲੀ ਸੀ। ਇੱਕ ਟਾਈਮ ਪੁੱਤ ਨੂੰ ਰੋਟੀ ਨਹੀਂ ਸੀ ਦਿੰਦੇ, ਇਹਨੂੰ ਨੀਰਾ ਪਾਉਂਦੇ ਸੀ ਅਸੀਂ, ਮਸਾਂ ਇਹੀ ਟਾਈਮ ਲਿਆਂਦਾ ਸੀ। ਅਸੀਂ ਕਾਹਦੀਆਂ ਕਿਸ਼ਤਾਂ ਭਰ ਗਏ? ਸਾਡੀ ਤਾਂ ਇਹ ਮਰ ਗਈ, ਇਹਦੇ ਦੁੱਧ ਦੀਆਂ ਹੀ ਅਸੀਂ ਕਿਸ਼ਤਾਂ ਭਰਨੀਆਂ ਸੀ। ਸਾਡੀ ਕੋਈ ਗੱਲ ਨਹੀਂ ਸੁਣੀ। ਤੜਕੇ ਦੇ ਇੱਥੇ ਬੈਠੇ ਹਾਂ, ਅਜੇ ਵੀ ਸਾਡੀ ਕਿਸੇ ਨੇ ਬਾਤ ਨਹੀਂ।
ਅੱਜ ਜੋ ਤੁਸੀਂ ਬੈਂਕ ਮੂਹਰੇ ਪ੍ਰਦਰਸ਼ਨ ਕਰੋ, ਇਹਦਾ ਕਾਰਨ ਕੀ ਹੈ ਜੀ?
ਦੇਖੋ, ਜਦੋਂ ਇੱਥੇ ਲੋਨ ਲੈਤਾ ਸੀਗਾ ਸਾਡੇ ਮੁੰਡੇ ਨੇ, ਅਮ, ਸਾਡੇ ਗੁਆਂਢੀ ਪਿੰਡ ਦਾ ਗਾ, ਗੁਆਂਢੀ ਆ ਸਾਡਾ ਪਿੰਡ ਦਾ, ਸਾਡਾ ਇੱਕੋ ਹੀ ਆ, ਭੈਣੀ ਬਾਘਾ ਪਿੰਡ ਆ ਸਾਡਾ। ਅ, ਜਦੋਂ ਲੋਨ ਲੈਤਾ ਸੀ ਉਦੋਂ ਸਾਢੇ ਤਿੰਨ ਲੱਖ ਰੁਪਏ ਦਾ ਪਤਾ ਨਹੀਂ ਇਹਨਾਂ ਨੇ ਲਗਭਗ ਲੋਨ ਲੈਤਾ ਸੀਗਾ। ਉਦੋਂ ਇਹਨਾਂ ਦਾ ਨਾਲ ਦੀ ਨਾਲ ਹੀ ਬੀਮਾ ਕੀਤਾ ਗਿਆ। ਬੀਮਾ ਕਰਕੇ ਤਾਂ ਉਦੋਂ ਬਾਅਦ ਦੇ ਵਿੱਚ ਇਹ ਰੈਗੂਲਰ ਕਿਸ਼ਤਾਂ ਜਿਹੜੀਆਂ ਸੀਗੀਆਂ ਇਹਨਾਂ ਦੀਆਂ, ਇਹ ਭਰਦੇ ਰਹੇ ਹਰ ਰੋਜ਼ ਜਾਂ ਹਰ ਛੇ ਮਹੀਨਿਆਂ ਤੋਂ ਭਰਦੇ ਰਹੇ ਕਿਸ਼ਤਾਂ ਇਹ। ਤਾਂ ਜਦੋਂ ਛੇ ਮਹੀਨਿਆਂ ਤੋਂ ਕਿਸ਼ਤ ਭਰਦੇ ਰਹੇ ਨੇ, ਤਾਂ ਜਦੋਂ ਹੁਣ ਮੈਂਸ ਦੀ ਇਹਦੀ ਡੈਥ ਹੋਈ ਹੈਗੀ, ਕੱਲ੍ਹ ਦੀ ਡੈਥ ਹੋਈ ਹੈ, ਇਹਨਾਂ ਨੂੰ ਫੋਨ ਲਾਇਆ ਵੀ ਸਾਡਾ ਬੀਮਾ ਹੋਇਆ ਵਾ ਹੈਗਾ ਮੈਂਸ ਦਾ, ਵੀ ਸਾਡਾ ਕੋਈ ਕਰਕੇ ਜਾਓ, ਵੀ ਇਹਦਾ ਬੀਮੇ ਦਾ ਜਿਹੜਾ ਇੰਤਜ਼ਾਮ ਕਰਕੇ ਜਾਓ, ਸਾਡਾ ਪੋਸਟਮਾਰਟਮ ਕਰੋ, ਜੋ ਵੀ ਕਰਨਾ ਹੈ ਨਾ ਡਾਕਟਰਾਂ ਦੀ ਵੀ ਤੁਸੀਂ ਆਪਦੀ ਟੀਮ ਭੇਜੋ ਤੇ ਤੁਹਾਡੇ ਬੀਮੇ ਵਾਲੇ ਆਉਣ ਅਧਿਕਾਰੀ। ਇਹਨਾਂ ਦੇ ਘਰੇ ਜਾਣ ਤੋਂ ਨਕਾਰ ਕਰਕੇ ਵੀ ਅਸੀਂ ਆ ਨਹੀਂ ਸਕਦੇ ਹਾਂ ਕਿ ਕੱਲ੍ਹ ਨੂੰ ਆਥਣੇ ਆਵਾਂਗੇ, ਪਰਸੋਂ ਆਥਣੇ ਆਵਾਂਗੇ। ਤਾਂ ਅੱਜ ਤੜਕੇ ਵੀ ਸੁਬਾਹ ਜਦੋਂ ਇਹਨਾਂ ਨੇ ਫੋਨ ਲਾ ਕੇ ਪੁੱਛਿਆ ਉਹਨਾਂ ਨੂੰ, ਤਾਂ ਕਹਿੰਦੇ ਅੱਜ ਵੀ ਅਸੀਂ ਛੇ ਵਜੇ ਆਥਣੇ ਆਵਾਂਗੇ। ਇਹਨਾਂ ਨੇ ਪਿੰਡ ਵੱਲੋਂ ਤਹੱਈਆ ਕਰਕੇ ਮੈਂਸ ਨੂੰ ਟਰਾਲੀ ਦੇ ਵਿੱਚ ਲੱਦ ਲਿਆ। ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਮੈਂਸ ਲੈ ਕੇ ਬੈਂਕ ਦੇ ਮੂਹਰੇ ਜਾਣਾ, ਅਸੀਂ ਵੀ ਆਏ ਨਾਲ ਇਹਨਾਂ ਦੇ। ਤਾਂ ਜਦੋਂ ਇੱਥੇ ਮੈਂਸ ਰੱਖੀ ਹੈ ਤਾਂ ਹੁਣ ਤੱਕਰ ਹਾਲ ਤੱਕਰ ਜਾਣੀ ਵੀ ਕੋਈ ਗੱਲ ਦੇ ਉੱਤੇ ਨੇੜਤਾ ਨਹੀਂ ਲੱਗੀ ਹੈਗੀ। ਜਿਹੜਾ ਇਹ ਬੀਮਾ ਕਹਿੰਦੇ ਨੇ, ਉਦੋਂ ਅ, ਕੀਮਤ ਪਾਈ ਜਾਂਦੀ ਹੈ ਪਸ਼ੂ ਦੀ ਸੱਤਰ ਹਜ਼ਾਰ ਰੁਪਈਆ, ਪਤਾ ਨਹੀਂ ਪਝੱਤਰ ਹਜ਼ਾਰ ਕੀਮਤ ਪਾਈ, ਫੁੱਲ ਬੀਮਾ ਕੀਤਾ। ਤਾਂ ਹੁਣ ਕਹਿੰਦੇ ਨੇ ਅਸੀਂ ਚੁਰੰਜਾ ਹਜ਼ਾਰ ਰੁਪਈਆ ਇਹਦਾ ਬੀਮੇ ਦਾ ਦੇਵਾਂਗੇ। ਤੇ ਦੂਜਾ ਹੈਗਾ ਗਾ ਵੀ ਉਹ ਕੱਟਿਆ ਵੀ ਇਹਦੇ ਵਿੱਚ ਹੀ ਜਾਣਾ, ਜਿਹੜਾ ਇਹਦਾ ਮੈਂ ਇਸਦਾ ਕ- ਕਰਜ਼ਾ ਬਣੂਗਾ ਜਿੰਨਾ ਵੀ ਉਹ ਸੱਤਰ ਹਜ਼ਾਰ ਹੈ, ਤਾਂ ਉਹਦਾ ਉਹ ਕੱਟ ਕੇ ਉਹਦੇ ਵਿੱਚ ਹੀ ਖਾਤੇ ਦੇ ਵਿੱਚ ਅਸੀਂ ਕੱਟ ਲਾਂਗੇ। ਦੂਜੇ ਪਸ਼ੂਆਂ ਦਾ ਜਿਹੜਾ ਨਾਲ ਦੀ ਨਾਲ ਹੈ, ਉਹਨਾਂ ਦੀਆਂ ਕਿਸ਼ਤਾਂ ਅਸੀਂ ਭਰਾਉਂਦੇ ਰਹਾਂਗੇ ਤੇ ਇਹਦਾ ਘਟਾ ਦਿਆਂਗੇ। ਸਾਡੇ ਉਹ ਹਾਲ ਤੱਕ ਸਮਝ ਤੋਂ ਬਾਹਰ ਸੀਗਾ ਵੀ ਸਾਡੀ ਸਮਝ 'ਚ ਨਹੀਂ ਲੱਗੀ ਗੱਲ ਹੈਗੀ। ਤਾਂ ਹੁਣ ਗੱਲਬਾਤ ਚੱਲ ਰਹੀ ਹੈ ਜਿਹੜੀ, ਉਹਦੇ ਵਿੱਚੋਂ ਅਗਲਾ ਸਿੱਟਾ ਕੀ ਨਿਕਲਦਾ ਹੈ, ਕੀ ਕਹਿ ਰਹੇ ਨੇਗੇ, ਉਹ ਗਾਹਾਂ ਵਾਲੀ ਗੱਲ ਹੈ।
ਨਹੀਂ, ਬੈਂਕ ਮੈਨੇਜਰ ਨੂੰ ਮਿਲੇ ਹੋ ਜਾਂ ਮਤਲਬ ਕਿ ਅਧਿਕਾਰੀਆਂ ਨੂੰ ਮਿਲੇ ਹੋ, ਕੁਛ ਨਾ ਕੁਛ ਕੁਛ ਨਾ ਕੁਛ ਨਾ ਕੁਛ ਕਿਹਾ ਹੋਵੇ ਉਹਨਾਂ ਨੇ?
ਦੇਖੋ, ਜਿਹੜਾ ਇਹਨਾਂ ਨੇ ਸਾਨੂੰ ਕਿਹਾ ਹੁਣ ਤੱਕ, ਇਹ ਕਹਿੰਦੇ ਵੀ ਅਸੀਂ ਤੁਹਾਡਾ ਚੁਰੰਜਾ ਹਜ਼ਾਰ ਬੀਮੇ ਦਾ ਜਿਹੜਾ ਉਹ ਅਸੀਂ ਮੈਸ ਵਾਲਾ ਬੀਮਾ ਜਿਹੜਾ ਉਹ ਤੁਹਾਡੇ ਖਾਤੇ ਦੇ ਵਿੱਚ ਪਾ ਕੇ ਉਹਦਾ ਅਸੀਂ ਵਿੱਚ ਕੱਟ ਲਾਂਗੇ, ਉਹਦਾ ਲੋਨ ਫਰੀ ਕਰ ਦਿਆਂਗੇ ਇੱਕ ਮੈਸ ਦਾ। ਤੇ ਉਹ ਤਾਂ ਸਾਨੂੰ ਐ ਲੱਗ ਰਿਹਾ ਵੀ ਸਾਨੂੰ ਉਹ ਵੀ ਨਹੀਂ ਇਹਨਾਂ ਨੇ ਫਰੀ ਕਰਕੇ ਦੇਣਾ ਹੈਗਾ, ਜਿੰਨੋਂ ਤੱਕ ਇਹਨਾਂ ਦੇ ਵਤੀਰੇ ਮਾੜੇ। ਅਸੀਂ ਤੜਕੇ ਤੇ ਬੈਠੇ ਹਾਂ, ਪਹਿਲੀ ਗੱਲ ਤਾਂ ਸਾਡੀ ਦੋ ਵਜੇ ਤੱਕ ਤਾਂ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਤਾਂ ਜਦੋਂ ਅਸੀਂ ਇੱਥੋਂ ਬੋਲ ਕੇ ਐਲਾਨ ਕਰਤਾ ਵੀ ਅਸੀਂ ਸ਼ਾਮ ਨੂੰ ਚਾਰ ਪੰਜ ਵਜੇ ਨੂੰ ਅਸੀਂ ਮੈਸ ਤੁਹਾਡੇ ਗੇਟ ਤੇ ਲਾ ਕੇ ਜਾਵਾਂਗੇ, ਅਸੀਂ ਇੱਥੋਂ ਮੈਸ ਨੂੰ ਲਾ ਕੇ ਵਗ ਜਾਂਗੇ ਤੇ ਤੜਕੇ ਫੇਰ ਅਸੀਂ ਇੱਥੇ ਹੀ ਆਵਾਂਗੇ, ਤਾਂ ਫੇਰ ਇਹਨਾਂ ਨੇ ਹੁਣ ਕੁਛ ਨਾ ਕੁਛ ਜਿਹੜੀ ਹੱਲ ਚੱਲ ਇਹ ਕਰਦੇ ਨੇ। ਐਸ ਐਚ ਓ ਸਾਹਿਬ ਵੀ ਆਏ ਸੀਗੇ, ਉਹਨਾਂ ਦੇ ਮੂੰਹ ਤੇ ਵੀ ਇਹੀ ਮੰਨੇ ਨੇ ਵੀ ਅਸੀਂ ਇਸ ਮੈਸ ਦਾ ਜਿਹੜਾ ਕਰਜ਼ਾ ਹੈ ਵੀ ਇਹਦਾ ਮਾਫ ਕਰ ਦਿਆਂਗੇ, ਤੁਹਾਡਾ ਬੀਮੇ ਵਾਲਾ ਵਿੱਚ ਕੱਟਾਂਗੇ ਉਹ, ਕਿਉਂਕਿ ਇਹਦੇ ਤਾਂ ਰਹਿੰਦੇ ਪੈਸੇ ਥੋੜ੍ਹੇ ਨੇਗੇ। ਇੱਕ ਲੱਖ ਸਾਡਾ ਰਹਿ ਗਿਆ ਮੈਨੂੰ ਵਾਲਾ ਛੱਬੀ ਹਜ਼ਾਰ ਰੁਪਈਆ, ਤਾਂ ਇੱਕ ਲੱਖ ਛੱਬੀ ਹਜ਼ਾਰ ਦੇ ਵਿੱਚੋਂ ਚਾਰ ਤੇ ਵੰਡ ਲਈਏ ਜੇ ਅਸੀਂ, ਤਾਂ ਫਿਰ ਇਹਦੇ ਮਗਰ ਕਿੰਨੇ ਰਹਿ ਗਏ ਸਮਾਧੀ? ਸਾਡੇ ਤਾਂ ਬੀਮੇ ਵਾਲੇ ਵੀ ਵਿੱਚ ਪਾਈ ਜਾਂਦੇ ਨੇ ਉਹ। ਅਸੀਂ ਕਹਿੰਦੇ ਆ ਬਣਦਾ ਤੇਈ ਹਜ਼ਾਰ ਹੈ, ਚੁਰੰਜਾ ਹਜ਼ਾਰ ਸਾਡੇ ਬੀਮੇ ਵਾਲਾ ਵੀ ਵਿੱਚ ਲਿਜਾਈ ਜਾਂਦੇ ਨੇ। ਅਸੀਂ ਇਸ ਗਧਾਲ ਦੇ ਕਾਰਨਾਂ ਕਰਕੇ ਹੁਣ ਤੱਕ ਇੱਥੇ ਅਸੀਂ ਬੈਠੇ ਆਂਗੇ। ਤਾਂ ਇੱਥੇ ਇਹਨਾਂ ਨੇ ਜਿਹੜੀਆਂ ਲੜਾਈਆਂ ਪੜਾਈਆਂ ਕਰਵਾਉਣੀਆਂ ਨੇ, ਇਹ ਬੈਂਕ ਜ਼ਿੰਮੇਵਾਰ ਹੈ, ਇਹ ਬੈਂਕਾਂ ਦੇ ਅਧਿਕਾਰੀ ਜ਼ਿੰਮੇਵਾਰ ਨੇ, ਕਿਉਂਕਿ ਜਦੋਂ ਸਾਡਾ ਸ਼ਾਂਤਮਈ ਅਸੀਂ ਘਿਰਾਓ ਕਰਿਆ ਵਾ ਸੀ ਇਹਨਾਂ ਦਾ, ਤਾਂ ਇਹਨਾਂ ਦਾ ਬਣਦਾ ਸੀ ਫਰਜ਼, ਇਹਨਾਂ ਦੇ ਅਫਸਰ ਨੇ ਆਉਣਾ ਸੀ, ਚਾਹੇ ਐਸ ਐਚ ਓ ਨੂੰ ਬੁਲਾ ਲੈਂਦੇ, ਤਾਂ ਸਾਨੂੰ ਉਦੋਂ ਕਹਿ ਦਿੰਦੇ ਭਾਈ ਵੀ ਆਹ ਕੁੜੀਆਂ ਨੂੰ ਭੇਜੋ ਬਾਹਰ। ਇੱਥੇ ਇੱਕ ਲੇਡੀ ਜੀ ਅਸੀਂ ਪਹਿਲਾਂ ਟਪਾਈ ਹੈ, ਅਸੀਂ ਦੂਜੀਆਂ ਨੂੰ ਵੀ ਲੰਘਾਉਂਦੇ। ਤਾਂ ਜਦੋਂ ਇਹਨਾਂ ਨੇ ਉਦੋਂ ਬਾਅਦ ਦੇ ਵਿੱਚ ਇੱਥੇ ਧੱਕੋ ਮੁੱਕੀ ਜਦੋਂ ਹੋਏ ਨੇ, ਤਾਂ ਉਹ ਮੁੰਡੇ ਦੇ ਇੱਕ ਦੇ ਥੋੜ੍ਹੀ ਜਿਹੀ ਇੱਥੇ ਝਰੀਟ ਵੱਜ ਗਈ। ਤਾਂ ਅਸੀਂ ਕਹਿੰਦੇ ਵੀ ਠੀਕ ਹੈ, ਗਲਤ ਗੱਲਾਂ ਨੇ ਗੀਆਂ, ਇਹ ਲੜਾਈਆਂ ਵਾਲੇ ਮਸਲੇ ਨੂੰ ਨਹੀਂ ਜਾਣਾ ਚਾਹੀਦਾ ਹੈਗਾ। ਅਸੀਂ ਬੇਨਤੀ ਕਰਦੇ ਹਾਂ ਉਸ ਸਾਡੇ ਭਰਾ ਨੂੰ ਵੀ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ। ਜਦੋਂ ਧੱਕਾ ਮੁੱਕੀ ਹੋਊਗੀ ਉੱਥੇ ਮੈਂ ਵੀ ਡਿੱਗ ਸਕਦਾ, ਉੱਥੇ ਕੋਈ ਹੋਰ ਬੰਦਾ ਵੀ ਡਿੱਗ ਸਕਦਾ, ਸੱਟ ਲੱਗੀ ਆ ਜ਼ਰੂਰ ਲੱਗੀ ਆ, ਅਸੀਂ ਕਹਿੰਦੇ ਹੈਗੇ ਇਸ ਗੱਲ ਤੋਂ, ਪਰ ਵੀ ਅਸੀਂ ਜ਼ਿੰਮੇਵਾਰ ਨਹੀਂ, ਇਹ ਅਧਿਕਾਰੀ ਜ਼ਿੰਮੇਵਾਰ ਬਣਦੇ ਨੇਗੇ ਜਿਹੜਿਆਂ ਨੇ ਸਾਨੂੰ ਤੜਕੇ ਤੋਂ ਲੈ ਕੇ ਹੁਣ ਤੱਕ ਇੱਥੇ ਬਿਠਾਈ ਬੈਠੇ ਨੇ, ਹਾਲ ਤੱਕ ਵੀ ਨਹੀਂ ਗੱਲ ਰਾਹ ਪਈ।